ਅੱਜ ਜੇ ਰਾਜਸਥਾਨ ਕੀ ਐਸੈਂਬਲੀ ਦੇ ਵਿੱਚ ਓਠੀਆਂ ਜਿੱਥੇ ਸੜਕ ਬੰਦੀ ਪਈ ਹੈ ਉੱਥੀ ਹੈ ਜਿਹੜੀ ਹੈ ਤੁਸੀਂ ਸਾਹਮਣੇ ਦੇਖੀ ਹੋ ਚਿੱਟਾ ਹੈ ਤੇ ਇੱਥੇ ਸਰਪੰਚ ਸਾਹਿਬ ਨੇ ਇੱਥੇ ਰੋਡ ਬੰਦੀ ਪਈ ਸੀਗੀ ਆਈ ਥਿੰਕ ਸੀ ਐਕਸਪਲੇਨ ਕਰੋ ਤੁਸੀਂ ਵੀ ਇੱਥੇ ਆਹ ਮੋਟਰਸਾਈਕਲ ਜਿਹੜਾ ਹੈ ਇਹ ਡਰਦਿਆਂ ਹੀ ਰੋਕੇ ਇਹਨਾਂ ਨੇ ਪੁੱਛਿਆ ਵੀ ਇੱਦਾਂ ਦੇ ਨਹੀਂ ਚੜ੍ਹ ਸਕਦੇ ਤੇ ਉਹ ਘਬਰਾ ਕੇ ਮੋਟਰਸਾਈਕਲ ਵੀ ਇੱਥੇ ਛੱਡ ਗਏ ਤੇ ਆਹ ਜਿਹੜਾ ਡਰੋਨ ਦੇ ਨਾਲ ਉਤਰਿਆ ਹੋਇਆ ਚਿੱਟੇ ਦਾ ਸਮਾਨ ਵੀ ਇੱਥੇ ਛੱਡ ਕੇ ਗਏ ਆ ਸਾਡੀ ਐਸਐਚਓ ਸਿਮਰਨਜੀਤ ਜੀ ਤੇ ਸਾਰੇ ਪੁਲਿਸ ਮੈਕਵੇਨ ਨੂੰ ਅਸੀਂ ਫੋਨ ਕੀਤਾ ਐਸਐਸਪੀ ਨੂੰ ਮੈਂ ਫੋਨ ਕੀਤਾ ਸੀਗਾ ਸੋ ਡੀਐਸਪੀ ਸਾਹਿਬ ਵੀ ਔਨ ਦਾ ਵੇ ਹੈ ਸੋ ਇਹ ਅਸੀਂ ਮੈਂ ਦੱਸਣਾ ਚਾਹੁੰਦੀ ਆ ਵੀ ਇਸ ਤਰੀਕੇ ਦੀ ਜਿਹੜੀ ਰਾਤ ਨੂੰ ਵੀ ਸਾਡੀ ਪੁਲਿਸ ਵੀ ਐਕਟਿਵ ਰਹਿੰਦੀ ਹੈ ਅਸੀਂ ਮੇਰੇ ਸਰਪੰਚ ਸਾਹਿਬ ਜਿਹੜੇ ਹੈ ਸਾਡੇ ਯੁਧ ਨਸ਼ਿਆਂ ਦੇ ਵਿਰੁੱਧ ਦੀ ਟੀਮ ਦੇ ਮੈਂਬਰ ਵੀ ਹੈ ਅਸੀਂ ਸਾਰੇ ਐਕਟਿਵ ਰਹਿੰਨੇ ਆ ਰਾਜਸਥਾਨ ਸੀ ਅਸੈਂਬਲੀ ਹੈ ਮੇਰੀ ਤੁਹਾਨੂੰ ਪਤਾ ਹੀ ਹੈ ਕਿ ਮੈਂ ਮਾਜਾ ਜੂਨ ਇਨਚਾਰਜ ਹਾਂ ਸੋ ਅਸੀਂ ਹਰ ਇੱਕ ਐਕਟੀਵਿਟੀ ਦੇ ਉੱਤੇ ਨਜ਼ਰ ਰੱਖਦੇ ਆ ਨਸ਼ਿਆਂ ਦੇ ਖਿਲਾਫ ਜੋ ਮਾਨ ਸਰਕਾਰ ਨੇ ਇੱਕ ਮੁਹਿੰਮ ਚਲਾਈ ਹੋਈ ਹੈ ਸੋ ਇਸ ਤਰੀਕੇ ਦੇ ਨਾਲ ਜੇ ਆਪਾਂ ਕਲੈਕਟਿਵਲੀ ਸਾਰੇ ਜਣੇ ਧਿਆਨ ਖਾਂਗੇ ਤੇ ਮੈਨੂੰ ਲੱਗਦਾ ਹੈ ਵੀ ਆਪਾਂ ਨਸ਼ਾ ਜਿਹੜਾ ਹੈ ਉਹ ਪੰਜਾਬ ਦੇ ਵਿੱਚੋਂ ਖਤਮ ਕਰ ਸਕਾਂਗੇ ਸੋ ਆ ਦੇਖੋ ਤੁਸੀਂ ਕਿੰਨੇ ਕਿੰਨੀ ਵੱਡੀ ਬ੍ਰੰਮ ਦੀ ਆਈ ਡੋਟ ਨੋ ਕਿ ਇਹ ਕਿੰਨੇ ਕਿਲੋ ਹੋਊਗਾ ਆਈ ਥਿੰਕ ਸੋ ਐਸਐਚਯੂ ਸਾਹਿਬ ਔਰ ਤੁਸੀਂ ਇਹ ਦੇਖ ਸਕਦੇ ਹੋ ਕਿ ਇਹਦੀਆਂ ਜਿਹੜੀਆਂ ਕੁੰਡੀਆਂ ਜੀਆਂ ਨੇ ਇਹ ਸਾਫ਼ ਸ਼ੋ ਕਰਦੀਆਂ ਨੇ ਵੀ ਇਹ ਡਰੋਨ ਐਕਟੀਵਿਟੀ ਦੇ ਨਾਲ ਥੱਲੇ ਉਤਰਿਆ ਹੋਏ ਬੈਗਸ ਨੇ ਤੇ ਡਰੋਨ ਐਕਟੀਵਿਟੀ ਕਿੱਥੋਂ ਹੋਈ ਹੈ ਇਹ ਪਾਕਿਸਤਾਨ ਸਾਡਾ ਬਾਰਡਰ ਲੱਗਦਾ ਉਥੋਂ ਡਰੋਨ ਐਕਟੀਵਿਟੀ ਦੇ ਨਾਲ ਇਹ ਬੈਗ ਉਤਰੇ ਹੋਏ ਨੇ ਸਾਡਾ ਰਾਜਸਥਾਨ ਸੀ ਦੀ ਜਿਹੜੀ ਲੋਪੋਕੇ 벨ਟ ਆ ਉਹ ਵੀ ਸਾਰੀ ਪਾਕਿਸਤਾਨ ਦੇ ਨਾਲ ਲੱਗਦੀ ਹੈ ਫਿਰ ਇਹ ਬੈਗਸ ਉਥੋਂ ਆਏ ਹੋਏ ਨੇ ਸੋ ਇਹਦੀ ਬਾਕੀ ਆ ਮੋਟਰਸਾਈਕਲ ਹੈ ਮੋਟਰਸਾਈਕਲ ਦਿਖਾਓ ਫਿਰ ਅਗਰ ਇਹਦੀ ਨੰਬਰ ਪਲੇਟ ਹੈ ਉਹ ਵੀ ਦਿਖਾ ਦਿਓ ਕਿ ਅੱਜ ਰਾਜਸਥਾਨ ਸੀ ਦੇ ਵਿੱਚ ਪਿੰਡ ਓਠੀਆਂ ਦੇ ਵਿੱਚ ਡਰੱਗ ਬਰਾਮਦ ਹੋਈ ਹੈ ਔਰ ਰਾਤ ਦਾ ਸਮਾਂ ਹੈ ਮੈਂ ਚੰਡੀਗੜ੍ਹ ਤੋਂ ਵਾਪਸ ਆ ਰਹੀ ਸੀਗੀ ਤੇ ਸਾਡੇ ਸਰਪੰਚ ਸਾਹਿਬ ਦਾ ਮੈਨੂੰ ਫੋਨ ਆਇਆ ਐਂਡ ਉਹਨਾਂ ਨੇ ਦੱਸਿਆ ਕਿ ਇੱਥੇ ਪਿੰਡ ਦੇ ਵਿੱਚ ਦੋ ਲੜਕੇ ਸੀਗੇ ਮੋਟਰਸਾਈਕਲ ਦੇ ਉੱਤੇ ਅੱਗੇ ਰੋਡ ਬਣ ਰਹੀ ਹੈ ਤੁਸੀਂ ਜਾਣਦੇ ਹੋ ਜਿਵੇਂ ਦੋ ਦਿਨ ਪਹਿਲਾਂ ਅਸੀਂ ਇੱਥੇ ਵੀਡੀਓ ਕੀਤੀ ਸੀ ਕਿ ਕਿੰਨੇ ਦਿਹਾਕਿਆਂ ਤੋਂ ਇਹ ਸੜਕ ਜਿਹੜੀ ਹੈ ਇਹ ਬਣੀ ਨਹੀਂ ਸੀਗੀ ਤੇ ਅਸੀਂ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹ ਕੋਡ ਕੱਢਿਆ ਆਪਾਂ ਉਦੋਂ ਉਹਨਾਂ ਨੂੰ ਨਹੀਂ ਪਤਾ ਸੀਗਾ ਕਿ ਇਹ ਰੋਡ ਅੱਗੋਂ ਬਣਦੀ ਪਈ ਹੈ ਤੇ ਉਹ ਅੱਗੇ ਆਏ ਤੇ ਪਿੰਡ ਦੇ ਲੋਕੀ ਉੱਥੇ ਖੜੇ ਸੀਗੇ ਰਾਤ ਨੂੰ ਡਿਊਟੀ ਵੀ ਹੁੰਦੀ ਐ ਸਾਰਿਆਂ ਦੀ ਇੱਧਰ ਰੋਡ ਕਿਉਂਕਿ ਇੱਥੇ ਵਰਕਰਸ ਵੀ ਲੱਗੇ ਹੋਏ ਸੀਗੇ ਉਹ ਉਹਨਾਂ ਨੇ ਜਦੋਂ ਉਹਨਾਂ ਨੇ ਅੱਗੋਂ ਹੱਥ ਦਿੱਤਾ ਤੇ ਉਹ ਘਬਰਾ ਗਏ ਉਹ ਲੜਕੇ ਤੇ ਉਹਨਾਂ ਨੇ ਮੋਟਰਸਾਈਕਲ ਵੀ ਉੱਥੇ ਛੱਡਤਾ ਤੇ ਉਹ ਬੈਗਸ ਸੀਗੇ ਉਹਦੇ ਨਾਲ ਮੋਟਰਸਾਈਕਲ ਤੇ ਉਹ ਛੱਡ ਕੇ ਉਹ ਭੱਜ ਗਏ ਰਾਈਟ ਤੇ ਬਾਅਦ ਦੇ ਵਿੱਚ ਜਿਹੜੇ ਪਿੰਡ ਦੇ ਲੋਕੀ ਸੀਗੇ ਐਂਸਰਪਨ ਸਾਹਿਬ ਉਹਨਾਂ ਨੇ ਉਹ ਬੈਗਸ ਨੂੰ ਚੈੱਕ ਕੀਤਾ ਔਰ ਉੱਥੋਂ ਪੈਕੇਟਸ ਦੇਖੇ ਜਿਹੜੇ ਕਿ ਚਿੱਟੇ ਦੇ ਪੈਕੇਟ ਸੀਗੇ ਅੰਦਰੋਂ ਖੋਲਕੇ ਤੇ ਨਹੀਂ ਦੇਖੇ ਹਜੇ ਹਜੇ ਤੇ ਬਾਰੋ-ਬਾਰੋ ਉਹਨਾਂ ਨੂੰ ਕੱਢ ਕੇ ਦੇਖਿਆ ਸੀਗਾ ਵੀ ਐਵੇਂ ਉਸੇ ਟਾਈਮ ਸਰਪੰਚ ਸਾਹਿਬ ਨੇ ਸਾਨੂੰ ਦੱਸਿਆ ਮੈਂ ਐਸਐਸਪੀ ਸਾਹਿਬ ਨੂੰ ਇਤਲਾਹ ਕੀਤਾ ਐਸਐਸਪੀ ਸਾਹਿਬ ਨੇ ਡੀਐਸਪੀ ਨੂੰ ਇਤਲਾਹ ਕੀਤਾ ਤੇ ਰੇਸ਼ਮ ਨੇ ਐਸਐਚਓ ਨੂੰ ਕੀਤਾ ਤੇ ਅਸੀਂ ਇੱਥੇ ਪਹੁੰਚ ਗਏ ਹੁਣ ਅਸੀਂ ਪੂਰੀ ਵੀਡੀਓ ਦੇ ਵਿੱਚ ਉਹ ਦਿਖਾਇੇ ਸੀਗੇ ਪੈਕੇਟਸ ਪਏ ਸੀਗੇ 12 ਪੈਕੇਟਸ ਸੀਗੇ ਔਰ ਕਾਫੀ ਹੈਵੀ ਫੀਗੇ ਚੁੱਕਣ ਤੇ ਲੱਗਦਾ ਸੀਗਾ ਕਿ ਲਗਭਗ 50 48 ਤੋਂ 50 ਕੇਜੀ ਦੇ ਲਾਗੇ ਚਾਗੇ ਹੋਣਗੇ ਸੋ ਡੀਐਸਪੀ ਸਾਹਿਬ ਵੀ ਮੌਜੂਦ ਹੈ ਬਾਕੀ ਉਹਨਾਂ ਦੀ ਜਿਹੜੀ ਪੁਲਿਸ ਕਾਰਵਾਈ ਹੈ ਉਹ ਕਰਨਗੇ ਔਰ ਦੇਖਣਗੇ ਚੈੱਕ ਕਰਨਗੇ ਸਾਰੀਆਂ ਚੀਜ਼ਾਂ ਜਿਨ੍ਹਾਂ ਗੱਲ ਕਰੀਏ ਪੰਜਾਬ ਸਰਕਾਰ ਲਗਾਤਾਰ ਤਤਪਰ ਹੈ ਨਸ਼ੇ ਨੂੰ ਖਤਮ ਕਰਨ ਵਾਸਤੇ ਜੁੱਧ ਨਸ਼ਾ ਵਿਰੋਧੀ ਤੁਸੀਂ ਕੋਆਰਡੀਨੇਟਰ ਹੋ ਮਾਜੇ ਦੀ ਫਿਰ ਪਰ ਫਿਰ ਵੀ ਇਸ ਦੇ ਬਾਵਜੂਦ ਪੰਜਾਬ ਦੇ ਇਹਨਾਂ ਰਿਸਤਰਾ ਨਸ਼ੇ ਦੀ ਤਸਕਰੀ ਹੋਣਾ ਕਿਵੇਂ ਦੇਖਦੇ ਹੋ ਵੇਖੋ ਜੀ ਰਾਜਸਥਾਨ ਸੀ ਇੱਕ ਬਾਰਡਰ ਏਰੀਆ ਔਰ ਅਸੀਂ ਬਾਰਡਰ ਦੇ ਨਾਲ ਟੱਚ ਹੁੰਨੇ ਆ ਸੋ ਲਗਭਗ ਡਰੋਨ ਐਕਟੀਵिटीज ਇਧਰਲੇ ਬਨੇ ਹੁੰਦੀਆਂ ਰਹਿੰਦੀਆਂ ਨੇ ਬਟ ਤਾਰੀਫ ਦੀ ਗੱਲ ਇਹ ਹੈ ਕਿ ਸਾਡੇ ਜਿਹੜੇ ਲੋਕੀ ਐ ਸਾਡੇ ਜਿਵੇਂ ਮੇਰੇ ਸਰਪੰਚ ਸਾਹਿਬ ਐ ਸਾਡੇ ਪਿੰਨਾਂ ਦੇ ਲੋਕੀ ਐ ਯੁੱਧ ਨਸ਼ਿਆਂ ਦੇ ਵਿਰੋਧੀ ਜਿਹੜੀ ਇੱਕ ਇੰਪਾਵਰਮੈਂਟ ਆਈ ਹੈ ਲੋਕਾਂ ਦੇ ਵਿੱਚ ਇੱਕ ਜਿਹੜਾ ਡਰ ਖਤਮ ਹੋਇਆ ਕਿ ਅਸੀਂ ਜਿਹੜਾ ਨਸ਼ਾ ਤਸਕਰਾਂ ਦੇ ਖਿਲਾਫ ਖੜੀ ਹੋਣਾ ਪਹਿਲੋਂ ਇੱਕ ਟਾਈਮ ਸੀਗਾ ਕੋਈ ਖੜਦਾ ਹੀ ਨਹੀਂ ਸੀਗਾ ਕੋਈ ਵੇਖਦਾ ਹੀ ਨਹੀਂ ਸੀਗਾ ਜਿ ਆਪੋ ਆਪਣੇ ਘਰੇ ਚਲ ਜਾਂਦੇ ਸੀਗੇ ਔਰ ਐਂਜੀ ਨਸ਼ੇ ਤਸਕਰਾਂ ਨੇ ਅੱਗੇ ਲੰਘ ਜਾਣਾ ਸੀਗਾ ਬਟ ਜਿਹੜੀ ਆ ਅਵੇਅਰਨੈਸ ਪੰਜਾਬ ਸਰਕਾਰ ਕਰ ਰਹੀ ਹੈ ਯੁੱਧ ਨਸ਼ਾ ਦੇ ਵਿਰੋਧ ਅਸੀਂ ਨਸ਼ਾ ਮੁਕਤੀ ਮੋਰਚੇ ਦੇ ਥਰੂ ਪ੍ਰੋਗਰਾਮਸ ਕਰ ਰਹੇ ਆਂ ਵੀਡੀਸੀ ਮੈਂਬਰਸ ਬਣਾ ਰਹੇ ਆ ਹੁਣ ਸਾਡੀ ਵੀਡੀਸੀ ਦੀ ਜਿਹੜੀ ਮਹਿੰਮ ਮਤਲਬ ਹੁਣੇ ਖਤਮ ਹੋਈ ਹੈ ਤੇ ਜਿਹੜੇ ਜਿਹੜੇ ਸਾਡੇ ਜਿੰਨੇ ਪਿੰਡਾਂ ਦੇ ਵਿੱਚ ਲੋਕੀ ਆ ਜਿਵੇਂ ਹੁਣ ਓਠੀਆਂ ਦੇ ਵਿੱਚ ਸਰਪੰਚ ਸਾਹਿਬ ਖੜੇ ਆ ਨਾਲ ਜਿਹੜੇ ਇਹਨਾਂ ਦੇ ਪਿੰਡ ਦੇ ਵਿੱਚ ਵੀਡੀਸੀ ਮੈਂਬਰਸ ਹੈ ਉਹਨਾਂ ਦਾ ਇਹ ਫਰਜ ਹੈ ਕਿ ਕਿੱਥੇ ਨਸ਼ਾ ਵਿਕ ਰਿਹਾ ਕਿੱਥੋਂ ਆ ਰਿਹਾ ਤੇ ਉਹਨਾਂ ਦੇ ਵਿੱਚ ਇਸ ਗੱਲ ਦਾ ਜੋਸ਼ ਹੈ ਕਿ ਸਰਕਾਰ ਸਾਡੇ ਨਾਲ ਖੜੀ ਹੈ ਪਹਿਲੋਂ ਲੋਕਾਂ ਦੇ ਵਿੱਚ ਇਹ ਕੌਨਫੀਡੈਂਸ ਨਹੀਂ ਸੀਗਾ ਕਿ ਸਰਕਾਰ ਸਾਡੇ ਨਾਲ ਖੜੀ ਹੈ ਕਿ ਨਹੀਂ ਖੜੀ ਹੈ ਅੱਜ ਮੈਂ ਮੌਜੂਦਾ ਹਲਕਾ ਇੰਚਾਰਜ ਹੋਣ ਦੇ ਨਾਤੇ ਰਾਜਸਥਾਨ ਸੀ ਅੱਜ ਮੈਂ ਅੱਧੀ ਰਾਤ ਇੱਥੇ ਖੜੀ ਆ ਮਾਜਾ ਦੀ ਮੈਂ ਇੰਚਾਰਜ ਆਨਸ਼ਾ ਵਿਕਤੀ ਮੋਰਚੇ ਦੀ ਸਾਡੇ ਵਿੱਚ ਇਹ ਜਿਹੜਾ ਕੌਨਫੀਡੈਂਸ ਹੈ ਜਿਹੜਾ ਇਹ ਡਾਰ ਖਤਮ ਕੀਤਾ ਹੈ ਇਹ ਸਾਡੇ ਸਾਡੇ ਸੀਐਮ ਸਾਹਿਬ ਨੇ ਕੀਤਾ ਹੈ ਸਾਡੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜੀਵਾਲ ਜੀ ਨੇ ਕੀਤਾ ਹੈ ਕਿ ਖਾਸ ਕਰਕੇ ਗੱਲ ਕਰੀਏ ਰਾਜਸਥਾਨ ਸੀ ਹਲਕੇ ਦੇ ਵਿੱਚ ਇਸ ਸਾਲ ਦੇ ਅੰਦਰ ਬਹੁਤ ਵੱਡੇ ਪੱਧਰ ਤੇ ਹੈਵਨ ਮਿਲਨੀ ਇਹ 85 ਕਿਲੋ ਇਸ ਤੋਂ ਪਹਿਲਾਂ ਵੀ ਮਿਲ ਚੁੱਕੀ ਹੈ ਜਿਸ ਇੱਕ ਰਾਜਸਥਾਨ ਸੀ ਦੇ ਵਿੱਚੋਂ ਦੂਜੀ ਵਾਰ ਇਹ ਵੀ ਵੱਡੇ ਪੱਧਰ ਤੇ ਆ ਕਿਵੇਂ ਦੇਖਦੇ ਹੋ ਕਿ ਇਹ ਟਾਰਗੇਟ ਕੀਤਾ ਜਾ ਰਿਹਾ ਹੈ ਕੁਝ ਨਹੀਂ ਜੀ ਬਿਲਕੁਲ ਟਾਰਗੇਟ ਨਹੀਂ ਕੀਤਾ ਜਾ ਰਿਹਾ ਮੈਂ ਇਸ ਤਰੀਕੇ ਨਾਲ ਦੇਖਦੀ ਹਾਂ ਕਿ ਜਦੋਂ ਕੋਈ ਚੀਜ਼ ਮਿਲ ਜਾਂਦੀ ਹੈ ਤੇ ਉਹ ਵਧੀਆ ਗੱਲ ਹੈ The cat sat on the ਕਿ ਉਹ ਉਸ ਨੂੰ ਫੜਿਆ ਗਿਆ ਐਟਲੀਸ ਉਹ ਸਾਡੇ ਬੱਚਿਆਂ ਦੇ ਮੂੰਹ ਦੇ ਵਿੱਚ ਨਹੀਂ ਗਈ ਉਹ ਗਲਤ ਚੀਜ਼ ਹਨਾ ਉਹਨੂੰ ਪਹਿਲਾਂ ਹੀ ਟਾਰਗੇਟ ਕਰਕੇ ਫੜ ਲਿੱਤਾ ਗਿਆ ਪਹਿਲੋਂ ਵੀ ਕੁਝ ਦਿਨ ਪਹਿਲੋਂ ਦੀ ਗੱਲ ਹੈ ਕਿ ਸਾਡੇ ਐਨਐਮਐਮ ਦੇ ਟੀਮ ਦੇ ਮੈਂਬਰ ਸੀਗੇ ਯੁੱਧ ਨਸ਼ਾ ਵਿਰੁੱਧ ਦੇ ਉਹਨਾਂ ਨੇ ਰਾਤ ਨੂੰ ਮੈਨੂੰ 1 ਵਜੇ ਦੇ ਕਰੀਬ ਫੋਨ ਕੀਤਾ ਸੀਗਾ ਉੱਥੇ ਵੀ ਕੋਈ ਡਰੋਨ ਐਕਟੀਵਿਟੀ ਹੁੰਦੀ ਪਈ ਸੀਗੀ ਤੇ ਉਸ ਦਿਨ ਵੀ ਉਥੋਂ ਪੁਲਿਸ ਨੂੰ ਫੋਨ ਕਰਕੇ ਉਹ ਫੜਵਾਇਆ ਸੀਗਾ ਡਰੋਨ ਸੋ ਇਹ ਗੱਲ ਬਹੁਤ ਚੰਗੀ ਹੈ ਕਿ ਸਾਡੇ ਜਿੰਨੇ ਵੀ ਐਨਐਮਐਮ ਦੇ ਟੀਮ ਦੇ ਮੈਂਬਰ ਹੈ ਨਸ਼ਾ ਨਕਸ਼ਾ ਮੁਕਤੀ ਮੋਰਚੇ ਦੇ ਯੁੱਧ ਨਸ਼ਿਆਂ ਵਿਰੁੱਧ ਦੇ ਜਿਹੜੇ ਮੈਂਬਰਸ ਐ ਉਹਨਾਂ ਦੇ ਅੰਦਰੋਂ ਇਸ ਗੱਲ ਦਾ ਡਰ ਖਤਮ ਹੋਇਆ ਕਿ ਅਸੀਂ ਇਤਲਾਹ ਨਹੀਂ ਕਰਨਾ ਹੁਣ ਉਹ ਪੁਲਿਸ ਨੂੰ ਇਤਲਾਹ ਕਰਦੇ ਐ ਮੈਨੂੰ ਫੋਨ ਕਰਕੇ ਅੱਧੀ ਰਾਤ ਤੋਂ ਵੀ ਇਤਲਾਹ ਕਰਦੇ ਐ ਜਿਵੇਂ ਇਹਨਾਂ ਨੇ ਸਾਰਿਆਂ ਨੇ ਪਿੰਡ ਵਾਲਿਆਂ ਨੇ ਇਹ ਇੱਕ ਮਤਲਬ ਮੈਂ ਕਹਿੰਨੀ ਐ ਕਿ ਉਹਨਾਂ ਚ ਕੌਨਫੀਡੈਂਸ ਵੀ ਐ ਇੱਕ ਡਰ ਵੀ ਖਤਮ ਹੋਇਆ ਆ ਜਦੋਂ ਡਰ ਖਤਮ ਹੋਊਗਾ ਵੇਖੋ ਸੀਐਮ ਸਾਹਿਬ ਕਹਿੰਦੇ ਹੁੰਦੇ ਯੁੱਧ ਨਸ਼ਿਆਂ ਦੇ ਵਿਰੁੱਧ ਇਹ ਜਿਹੜਾ ਯੁੱਧ ਐ ਇਹ ਲੜਾਈ ਐ ਅਸੀਂ ਸਾਰੇ ਜਣੇ ਸਾਨੂੰ ਆਰਮੀ ਬੰਨਣਾ ਪੈਣਾ ਐ ਇਸ ਯੁੱਧ ਦਾ ਤਾਦੀ ਅਸੀਂ ਇਹਨਾਂ ਦਾ ਮੁਕਾਬਲਾ ਕਰ ਸਕਾਂਗੇ ਤਾਦੀ ਇੱਕ ਔੜ ਅਸੀਂ ਕੱਢ ਸਕਾਂਗੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕਾਂਗੇ ਪੂਰੇ ਮਾਮਲੇ ਤੋਂ ਬਾਅਦ ਪੁਲਿਸ ਕਿੰਨੇ ਦੇ ਸਮੇਂ ਬਾਅਦ ਪਹੁੰਚ ਗਈ ਜੀ ਜੀ ਬਿਲਕੁਲ ਇਮੀਡੀਏਟਲੀ ਪੁਲਿਸ ਪਹੁੰਚ ਗਈ ਜਿੰਨੀ ਡੇਟ ਮੈਨੂੰ ਲੱਗੀ ਇੱਥੇ ਪਹੁੰਚਣ ਦੇ ਉੱਤੇ ਐਸ ਐਚ ਓ ਸਾਹਿਬ ਪਹਿਲੋ ਆਏ ਹੋਏ ਸੀਗੇ ਡੀ ਐਸ ਪੀ ਸਾਹਿਬ ਵੀ ਉਸੇ ਟਾਈਮ ਇਮੀਡੀਏਟਲੀ ਪਹੁੰਚ ਗਏ ਪੂਰੀ ਟੀਮ ਇੱਥੇ ਪਹੁੰਚੀ ਹੋਈ ਹੈ ਔਰ ਸਾਰੀ ਐਕਟਿਵ ਹੈ ਸਾਰੇ ਐਕਟਿਵਲੀ ਪਾਰਟਿਸਿਪੇਟ ਕਰ ਰਹੇ ਔਰ ਕੰਮ ਕਰ ਰਹੇ ਹੈ ਇਹ ਚੰਗਾ ਲੱਗਾ ਮੈਂ ਸਰਪੰਚ ਤਰਲੋ ਸਾਡਾ ਇਹ ਵਾਲਾ ਰੋਡ ਬਣ ਰਿਆ ਸੀ ਜੀ ਜੋ ਕਿ ਇੱਥੇ ਸਾਡੇ ਮਜ਼ਦੂਰ ਕੰਮ ਕਰ ਰਹੇ ਸੀ ਤੇ ਸਾਡਾ ਮਤਲਬ ਕਿ ਕੰਨਿਆਲ ਵਾਲੀ ਸਾਈਡ ਤੋਂ ਇੱਕ ਮੋਟਰਸਾਈਕਲ ਆਇਆ ਜਿਸ ਨੂੰ ਕਿ ਮਜ਼ਦੂਰ ਭਰਾਵਾਂ ਨੇ ਹੱਥ ਦਿੱਤਾ ਤੇ ਉਹ ਅਣਪਛਾਤੇ ਵਿਅਕਤੀ ਸੀ ਉਹ ਡਰ ਕੇ ਕਿਸੇ ਕਾਰਨ ਮੋਟਰਸਾਈਕਲ ਛੱਡ ਕੇ ਭੱਜੇ ਤੇ ਮੋਟਰਸਾਈਕਲ ਤੇ ਦੋ ਬੈਗ ਸੀ ਜੀ ਜਦੋਂ ਬੈਗ ਅਸੀਂ ਵੇਖੇ ਫਿਰ ਅਸੀਂ ਮਤਲਬ ਕਿ ਐਸਐਚਓ ਸਾਹਿਬ ਨੂੰ ਇਤਲਾਹ ਕੀਤੀ ਕਿ ਭਈ ਮਤਲਬ ਕਿ ਕੋਈ ਦੋ ਵਿਅਕਤੀ ਅਣਪਛਾਤੇ ਆ ਨੇੜੇ ਇੱਕ ਮੋਟਰਸਾਈਕਲ ਤੇ ਦੋ ਬੈਕ ਸੁੱਟ ਕੇ ਭੱਜ ਗਏ ਆ ਫਿਰ ਐਸਐਚਓ ਸਾਹਿਬ ਆਏ ਆ ਤੇ ਉਹ ਚੈੱਕ ਕਰ ਰਹੇ ਆ ਜੀ ਨਾਲ ਮੈਮ ਸੋਨੀਆ ਮਾਨ ਜੀ ਤੇ ਜੋ ਵੀ ਮਾਨ ਸਰਕਾਰ ਨੇ ਜੁਧ ਨਸ਼ਾ ਵਿਰੋਧ ਟੀਮ ਦਾ ਮੈਂ ਵੀ ਵੀਸੀ ਦਾ ਮੈਂਬਰ ਆ ਜੀ ਹਲਕਨ ਚਲ ਸਾਡੀ ਭੈਣ ਸੋਨੀਆ ਮਾਨਮੀ ਮੌਕੇ ਤੇ ਆਏ ਆ ਵੀ ਰਿਸ਼ਮ ਜੀ ਆਏ ਆ ਤੇ ਸਾਹਿਬ ਕਿੰਦਾ ਦੇ ਨੌਜਵਾਨ ਸੀ ਕਿੰਨੀ ਕੁ ਉਮਰ ਸੀ ਤੇ ਕਿੰਨਾ ਕੁ ਜਿਹੜਾ ਇਹ ਨਸ਼ਾ ਉਹਨਾਂ ਦੇ ਕੋਲੋਂ ਵੇਖਿਆ ਤੁਸੀਂ ਉਹਨਾਂ ਦੇ ਕੋਲ ਜੀ ਕੁਝ ਸਾਹਮਣੇ ਲੇਖੋ 40-45 ਕਿਲੋ ਦੇ ਲਗਭਗ ਕਰੀਬ ਸਾਨੂੰ ਜਾਵਦਾ ਵਾ ਜੀ ਹੂੰ ਠੀਕ ਹੈ ਜੀ ਜੋ 12 ਪੈਕੇਟ ਹੈ ਜੀ ਤੇ ਬਾਕੀ ਨੌਜਵਾਨਾਂ ਦੀ ਸ਼ਕਲ ਨਹੀਂ ਆਹੀ ਵੇਖੀ ਜੀ ਉਹਨਾਂ ਮੂੰਹ ਬੱਦੇ ਹੋਏ ਸੀ ਉਹ ਸੁੱਟ ਕੇ ਮੋਟਰਸਾਈਕਲ ਉੱਤੇ ਭੱਜ ਗਏ ਆ ਉਹਨਾਂ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ ਕਿ ਕਿਦਾਂ ਦੇ ਸੀ ਸਭ ਲਗਭਗ ਕਿੰਨੀ ਕੁ ਉਮਰ ਸੀ ਉਹਨਾਂ ਨੌਜਵਾਨਾਂ ਦੀ ਇਹਦੇ ਬਾਰੇ ਕੋਈ ਅੰਦਾਜ਼ਾ ਨਹੀਂ ਲੱਗ ਸਕਿਆ ਜੀ ਕਿਉਂਕਿ ਮਤਲਬ ਕਿ ਰਾਤ ਦਾ ਸਮਾਂ ਸੀ ਜੇ ਦਿਨ ਦਾ ਸਮਾਂ ਹੁੰਦਾ ਫਿਰ ਤੇ ਪਤਾ ਚੱਲ ਜਾਂਦਾ ਕਿਹੜੀ ਸਾਈਡ ਤੋਂ ਆਏ ਸੀ ਲਗਭਗ ਕੀ ਲੱਗਦਾ ਕਿ ਕਿ ਸਾਈਡ ਤੋਂ ਆਏ ਹੋਗੇ ਨੌਜ ਬਣਵਾ ਇਹ ਮਤਲਬ ਕਿ ਐਸੀ ਜੀ ਕੁਕੜਾਂ ਵਾਲਾ ਰੋਡ ਤੇ ਖੜੇ ਆ ਲਗਭਗ ਮਤਲਬ ਕਿ ਜੋ ਓਠੀਆਂ ਤੋਂ ਚੌਕ ਹੈ ਨਾ ਜੀ ਉਹਨੇ ਹੀ ਨਹੀਂ ਪਤਾ ਕਿ ਚੌਕ ਤੋਂ ਕਿਹੜੀ ਸਾਈਡ ਤੋਂ ਆਏ ਉਹ ਜਿਹੜਾ ਮੇਨ ਅੱਡਾ ਉਹਦੇ ਵੱਲੋਂ ਆਏ ਆ ਜੀ ਰਸਤੇ ਦੇ ਵਿੱਚ ਮਤਲਬ ਕਿ ਸਾਮਾਨ ਉਹਨਾਂ ਦਾ ਰਹਿ ਗਿਆ ਭੱਜ ਗਿਆ ਸਾਨੂੰ ਇਹ ਨਹੀਂ ਪਤਾ ਕਿ ਹੈ ਕੌਣ ਸੀ ਕਿਹੜੀ ਸਾਈਡ ਨੂੰ ਭੱਜਿਆ ਜੀ ਉਹ ਕੁਝ ਉਹ ਜੀ ਸਾਡੀਆਂ ਇਧਰ ਮਤਲਬ ਕਿ ਨਾਲ ਜ਼ਮੀਨਾਂ ਆ ਸਾਡੇ ਬੈਕ ਸਾਈਡ ਜ਼ਮੀਨਾਂ ਨੂੰ ਭੱਜ ਗਿਆ ਜੀ ਪੁਲਿਸ ਕਿੰਨੇ ਕੇ ਸਮੇਂ ਬਾਅਦ ਪਹੁੰਚਾਈ ਜੀ ਪੁਲਿਸ ਸਰ ਉਸੇ ਸਮੇਂ ਸਮੇਂ ਆ ਗਈ ਜੀ